ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਦੋਸਤੋ, ਇੱਕ ਤਾਜ਼ੀ ਸੂਈ HF ਵੈੜ ਵਿਕਾਊ ਆ ਬਾਈ ਹੋਰਾਂ ਕੋਲੇ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਤੇ ਅੱਜ ਵਹਿੜ ਆ ਬਾਈ ਆਪਣੇ ਕੋਲ ਹੈ ਵਿਕਾਊ। ਕਿੰਨਾ ਚਿਰ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਕੱਲ ਸੂਈ ਹੈ ਸੁਬਾਹ ਜੀ।
ਕੱਲ ਸੁਬਾਹ ਸੂਈ ਆ।
ਹਾਂਜੀ।
ਬੱਚਾ ਕੀ ਆ ਬਾਈ?
ਵੱਛੀ ਹੈ ਜੀ।
ਵੱਛੀ ਆ। ਤੇ ਕੀ ਦੁੱਧ ਰਿਕਾਰਡ ਆ ਬਈ ਹੁਣ ਇਹਦਾ? ਦੂਜਾ ਸੂਆ ਸੂਈ ਆ ਮਗਰਲੇ?
ਹਾਂਜੀ, ਦੂਜਾ ਸੂਆ ਸੂਈ, ਪਿਛਲੇ ਸੂਏ 20 ਤੋਂ ਪਲੱਸ ਹੀ ਦਿੱਤਾ ਦੁੱਧ ਇਹਨੇ।
20 ਤੋਂ ਪਲੱਸ ਦਿੱਤਾ। ਤੇ ਐਤਕੀਂ ਕਿੰਨਾ ਕੁ ਪਾ ਦੂਗੀ ਬਾਈ?
25 ਲੀਟਰ ਦੁੱਧ ਪਾਊਗੀ।
25 ਲੀਟਰ ਪਾ ਦੂਗੀ।
ਹਾਂਜੀ, ਹਾਂਜੀ।
ਤੇ ਬੱਚਾ ਮਗਰ ਵੱਛੀ ਆ। ਕੱਲ ਸ਼ਾਮ ਨੂੰ ਸੂਈ ਆ?
ਹਾਂਜੀ, ਨਹੀਂ, ਕੱਲ ਸੁਬਾਹ ਜੀ।
ਕੱਲ ਸੁਬਾਹ ਸੂਈ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਵਹਿੜ ਆ, ਵੱਡੇ ਕੱਦ ਕਾਠ ਵਾਲੀ ਇਹ ਵੇਖ ਸਕਦੇ ਆ। ਤੇ ਬੱਚਾ ਵੀ ਦੋਸਤੋ ਵੱਛੀ ਆ, ਬਹੁਤ ਹੀ ਜ਼ਿਆਦਾ ਸੋਹਣੀ ਆ ਦੋਸਤੋ, ਵੇਖ ਸਕਦੇ ਆ। ਇਹਦੇ ਕੋਈ ਸੀਮਨ ਦਾ ਨਹੀਂ ਪਤਾ ਬਈ ਵੱਛੀ ਕਿਹੜੇ ਸੀਮਨ ਦੀ ਆ?
ਨਹੀਂ ਜੀ, ਵੱਛੀ ਦਾ ਆਪਾਂ ਗਾਂਹ ਗਾਂ ਲਈ ਵੀ ਆ।
ਦੋਸਤੋ, ਅੱਗੇ ਤੋਂ ਆਈ ਆ ਤੇ ਵੱਛੀ ਦੋਸਤੋ ਬਹੁਤ ਸੋਹਣੀ ਆ। ਤੇ ਥਣ ਹਵਾਨਾ ਦੋਸਤੋ ਗਾਂ ਦਾ ਵੀ ਤੁਹਾਨੂੰ ਵਿਖਾ ਦਿੰਦੇ ਆ। ਸੋਹਣਾ ਦੋਸਤੋ ਥਣ ਆ। ਬਾਈਆਂ ਦਾ ਥੋੜਾ ਜਿਹਾ ਛੋਟਾ ਲੱਗਦਾ ਤੇ ਪਰ ਵੇਖਣ ਨੂੰ ਦੋਸਤੋ ਲੱਗਦਾ ਤੇ ਪਸਮਾ ਕਰਕੇ ਬਾਈਆਂ ਦਾ ਬਹੁਤ ਸੋਹਣਾ ਥਣ ਬਣ ਜਾਂਦਾ। ਤੇ ਬਾਕੀ ਦੋਸਤੋ ਭਲਾਂ ਭਲਾਂ ਕਰਕੇ ਵੀ ਥੋੜਾ ਜਿਹਾ ਇਸ ਕਰਕੇ ਲੱਗਦਾ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਵੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਦੋਸਤੋ ਚਾਰੇ ਥਣ ਆ, ਵੇਖ ਸਕਦੇ ਆ। ਬਹੁਤ ਸੋਹਣਾ ਥਣ ਆ ਦੋਸਤੋ, ਕੋਈ ਫੋੜ ਛਾਂਗ ਨਹੀਂ। ਸੋਹਣਾ ਹਵਾਨਾ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਮੂੰਹ ਆ ਦੋਸਤੋ, ਨਿੱਕਾ ਨਿੱਕਾ ਕੰਨ ਆ ਤੇ ਬੋਦੀ ਵਾਲੀ ਵਹਿੜ ਆ ਦੋਸਤੋ। ਦੂਜਾ ਸੂਆ ਸੂਈ ਆ ਕੱਲ ਸੁਬਾਹ ਦੀ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੋਰ ਕੇ ਬਾਈ। ਲਓ ਬਈ ਸੱਜਣੋ, ਅਨੁਮਾਨ ਤੁਸੀਂ ਲਾ ਲੈਣਾ ਚਵਾਈ ਦਾ ਦੋਸਤੋ। ਸੁਬਾਹ ਦਾ ਵੇਲਾ, ਚੋਣ ਵਾਲੀ ਆ ਤੇ ਕੱਲ ਸੁਬਾਹ ਦੀ ਸੂਈ ਹੋਈ ਆ ਦੋਸਤੋ। ਹਵਾਨੇ ਦੀ ਤਿਆਰੀ ਵੇਖ ਸਕਦੇ ਆ, ਬਹੁਤ ਸੋਹਣੀ ਆ, ਬਹੁਤ ਸੋਹਣਾ ਹਵਾਨਾ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਦੂਜਾ ਸੂਆ ਸੂਈ ਆ, ਬੱਚਾ ਦੋਸਤੋ ਵੱਛੀ ਆ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਦੋਸਤੋ, ਕੀ ਰੇਟ ਕਰਨਗੇ। ਬੰਦ ਬਈ। ਸੋਹਣਾ ਦੁੱਧ ਪਿਆ ਜੂਗੀ ਦੋਸਤੋ।
ਕੀ ਰੇਟ ਰੱਖਾਂਗੇ ਬਾਈ ਇਹਦਾ?
70,000 ਰੁਪਏ ਰੱਖਾਂਗੇ।
70,000। ਮਾਣ ਤਾਨ ਥੋੜਾ ਬਹੁਤਾ?
ਬਾ ਮਾਣ ਤਾਨ ਹੀ ਹੋਊ ਵਿੱਚ।
ਲਓ ਵੀ ਸੱਜਣੋ, ਬਾਈਆਂ ਦਾ ਥੋੜਾ ਬਹੁਤਾ ਮਾਣ ਤਾਨ ਹੋ ਜੂ। ਬਾਈ ਦੇ ਰੇਟ ਦੋਸਤੋ ਜਾਇਜ਼ ਹੀ ਹੁੰਦੇ ਆ। ਅੱਗੇ ਬਾਈ ਕੋਲ ਵੱਛੀਆਂ ਵੀ ਆਪਾਂ ਜਰਸੀ ਬਹੁਤ ਸੋਹਣੀਆਂ ਦੋਸਤੋ ਵੱਛੀਆਂ ਸੀ ਜਿਹੜੀਆਂ ਵੀਡੀਓ ਕਵਰ ਕੀਤੀ ਸੀ, ਤੇ ਉਹ ਵੀ ਬਾਈ ਸੌਖੀਆਂ ਹੀ ਸੇਲ ਹੋ ਗਈਆਂ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ, ਵਾਹਵਾ ਫੋਨ ਫਾਨ ਆ ਗਏ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ। ਲਓ ਵੀ ਸੱਜਣੋ, ਇਸੇ ਘਰ ਦੇ ਵਿੱਚੋਂ ਆਪਾਂ ਜਰਸੀ ਵੱਛੀਆਂ ਦੀ ਦੋਸਤੋ ਵੀਡੀਓ ਕਵਰ ਕੀਤੀ ਸੀ। ਤੇ ਜਿਸ ਕਿਸੇ ਵੀਰ ਨੂੰ ਦੋਸਤੋ ਇਹ ਵਹਿੜ ਪਸੰਦ ਹੋਵੇ ਤਾਜੀ ਸੂਈ, ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।